ਗੁਰੂ ਰੂਪ ਸਾਧ ਸੰਗਤ ਜੀ, ਇੱਕ ਗੱਲ ਦੱਸੋ, ਡੇਲੀ ਤੁਸੀਂ ਅਰਦਾਸ ਕਰਦੇ ਹੋ, ਅਰਦਾਸ ਦੇ ਵਿੱਚ ਦਸ ਮਿੰਟ ਦੀ ਅਰਦਾਸ ਹੁੰਦੀ ਹੈ। ਦਸ ਮਿੰਟ ਦੀ ਅਰਦਾਸ ਨੂੰ ਤੁਸੀਂ ਅੱਧੇ ਘੰਟੇ ਦੀ ਅਰਦਾਸ ਬਣਾ ਦਿੰਦੇ ਹੋ। ਫਲਾਣੇ ਦੀ ਚੜ੍ਹਦੀ ਕਲਾ ਦੀ ਅਰਦਾਸ, ਫਲਾਣੇ ਦੀ ਦੇਹ ਅਰੋਗਤਾ ਦੀ ਅਰਦਾਸ, ਅੱਜ ਲੰਗਰ ਦੀ ਸੇਵਾ ਇਸ ਸਿੰਘ ਵੱਲੋਂ ਕੀਤੀ ਗਈ, ਅੱਜ ਕੜਾਹ ਪ੍ਰਸ਼ਾਦ ਦੀ ਸੇਵਾ ਇਸ ਵੱਲੋਂ ਕੀਤੀ ਗਈ। ਅਰੇ ਅਸੀਂ ਕੌਣ ਹੁੰਦੇ ਆ ਉਸ ਵਾਹਿਗੁਰੂ ਨੂੰ ਦੱਸਣ ਵਾਲੇ ਕਿ ਅਸੀਂ ਸੇਵਾ ਕੀਤੀ? ਜਿਹਦਾ ਦਿੱਤਾ ਅਸੀਂ ਖਾਂਦੇ ਆ, ਜਿਹਦਾ ਦਿੱਤਾ ਅਸੀਂ ਪਾਉਂਦੇ ਆ, ਜਿਹਦੇ ਕਰਕੇ ਅਸੀਂ ਅੱਜ ਸਾਹ ਲੈਂਦੇ ਆ, ਅਸੀਂ ਉਹਨੂੰ ਕੀ ਦਿਖਾਣਾ ਚਾਹੁੰਦੇ ਆ ਕਿ ਇਹ ਸੇਵਾ ਅਸੀਂ ਕੀਤੀ? ਸਾਧ ਸੰਗਤ ਜੀ, ਮਾਫ ਕਰਨਾ, ਅਸੀਂ ਆਪਣੀਆਂ ਸੇਵਾ ਗਿਣਾਉਣ ਵਾਲੇ ਕੋਈ ਨਹੀਂ ਹੁੰਦੇ। ਉਸ ਵੇਲੇ ਜੇ ਭਾਈ ਟੋਡਰ ਮੱਲ ਜੀ ਨੇ ਸਾਹਿਬਜ਼ਾਦਿਆਂ ਦਾ ਅੰਤਿਮ ਸੰਸਕਾਰ ਕਰਕੇ ਵੀ, ਦੁਨੀਆ ਦੀ ਸਭ ਤੋਂ ਵੱਡੀ ਸੇਵਾ ਕਰਕੇ ਵੀ ਜੇ ਇਹ ਗੱਲ ਕਹੀ ਕਿ ਮੇਰਾ ਵੰਸ਼ ਹੀ ਖਤਮ ਕਰ ਦਿੱਤਾ ਜਾਵੇ, ਤੇ ਮਾਫ ਕਰਨਾ, ਅਸੀਂ ਲੋਕ ਕਦੀ ਸੇਵਾ ਦਾ ਮਤਲਬ ਹੀ ਨਹੀਂ ਸਮਝ ਸਕੇ।
ਬੋਲੇ ਸੋ ਨਿਹਾਲ।
ਇੱਕ ਤਰਫ ਅਸੀਂ ਅਰਦਾਸ ਦੇ ਵਿੱਚ ਕਹਿੰਦੇ ਆ, ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਏ, ਅਰਜਨ ਹਰਗੋਬਿੰਦ ਨੂੰ ਸਿਮਰੋ ਸ਼੍ਰੀ ਹਰਿ ਰਾਏ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ, ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਤਾਏ, ਸਭ ਥਾਈ ਹੋਏ ਸਹਾਏ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਏ। ਦਸਵੇਂ ਪਾਤਸ਼ਾਹੀਆਂ ਦੀ ਜੋਤ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਭ ਥਾਈ ਹੋਏ ਸਹਾਏ। ਜਿੱਥੇ ਅਸੀਂ ਗੁਰੂਆਂ ਦੇ ਨਾਮ ਲੈਂਦੇ ਆ, ਉਸੇ ਅਰਦਾਸ ਦੇ ਵਿੱਚ ਅਸੀਂ ਆਪਣੇ ਨਾਮ ਲੈਂਦੇ ਆ। ਸ਼ਰਮ ਦੀ ਗੱਲ ਹੈ ਸਾਡੇ ਵਾਸਤੇ। ਸਾਧ ਸੰਗਤ ਜੀ, ਇੱਕ ਤਰਫ ਅਸੀਂ ਕਹਿੰਦੇ ਆ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਤੇ ਦੂਜੀ ਤਰਫ ਅਸੀਂ ਆਪਣੇ ਨਾਮ ਲੈਂਦੇ ਆ, ਲੰਗਰ ਦੀ ਸੇਵਾ ਫਲਾਣੇ ਸਿੰਘ ਵੱਲੋਂ, ਕੜਾਹ ਪ੍ਰਸ਼ਾਦ ਦੀ ਸੇਵਾ ਇਸ ਸਿੰਘ ਵੱਲੋਂ। ਜਿਸ ਦਾ ਦਿੱਤਾ ਹੋਇਆ ਅਸੀਂ ਖਾ ਰਹੇ ਹਾਂ, ਅਸੀਂ ਉਹਨੂੰ ਕੀ ਗਿਣਾਉਣਾ ਚਾਹੁੰਦੇ ਹਾਂ? ਉਹਦਾ ਦਿੱਤਾ ਹੀ ਖਾਂਦੇ ਆ, ਉਹਦਾ ਦਿੱਤਾ ਹੀ ਅਸੀਂ ਪਾਉਂਦੇ ਆ, ਤੇ ਅਸੀਂ ਉਹਨੂੰ ਕੀ ਸਾਬਿਤ ਕੀ ਕਰਨਾ ਚਾਹੁੰਦੇ ਆ ਕਿ ਅਸੀਂ ਕੋਈ ਬਹੁਤ ਵੱਡੀ ਸੇਵਾ ਕਰ ਦਿੱਤੀ?
ਜੇ ਅਸਲ ਮਾਇਨੇ 'ਚ ਜਿਹੜਾ ਕੋਈ ਸੇਵਾ ਕਰਦਾ ਹੈ, ਉਹ ਕਦੀ ਆਪਣਾ ਨਾਮ ਤੱਕ ਸਾਹਮਣੇ ਨਹੀਂ ਆਣ ਦਿੰਦਾ। ਉਹ ਕਦੀ ਲੋਕਾਂ ਨੂੰ ਦੱਸਦਾ ਨਹੀਂ ਫਿਰਦਾ ਕਿ ਆਹ ਸੇਵਾ ਮੇਰੇ ਵੱਲੋਂ ਸੀ, ਕਿ ਆਹ ਸੇਵਾ ਮੇਰੇ ਵੱਲੋਂ ਸੀ। ਸਾਧ ਸੰਗਤ ਜੀ, ਜੇ ਅੱਜ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹੋ, ਇਹ ਦਿਹਾੜੇ ਮਨਾਏ ਤਾਂ ਹੀ ਸਫਲੇ ਨੇ। ਜੇ ਅੱਜ ਇੱਥੋਂ ਸਿੱਖ ਕੇ ਜਾਓ ਕਿ ਭਾਈ ਟੋਡਰ ਮੱਲ ਜੀ ਨੇ ਸਾਹਿਬਜ਼ਾਦਿਆਂ ਦਾ ਅੰਤਿਮ ਸੰਸਕਾਰ ਕਰਕੇ ਵੀ ਉਹਦਾ ਲੇਖਾ ਆਪਣੇ ਨਾਮ ਨਹੀਂ ਲਿਆ, ਤੇ ਅਸੀਂ ਕੌਣ ਹੁੰਦੇ ਆ ਅਰਦਾਸ ਦੇ ਨਾਲ ਖਿਲਵਾੜ ਕਰਨ ਵਾਲੇ? ਪੰਜ ਮਿੰਟ ਦੀ ਅਰਦਾਸ ਨੂੰ ਅਸੀਂ ਅੱਧੇ ਘੰਟੇ ਦੀ ਅਰਦਾਸ ਬਣਾ ਕੇ ਰੱਖਤਾ। ਅੱਜ ਜਿਹੜੀ ਅਰਦਾਸ ਇੱਥੇ ਹੋਵੇਗੀ, ਜਿਹੜੇ ਵੀ ਭਾਈ ਸਾਹਿਬ, ਜਿਹੜੇ ਵੀ ਗ੍ਰੰਥੀ ਸਿੰਘ ਅੱਜ ਅਰਦਾਸ ਕਰਨਗੇ, ਭਾਈ ਸਾਹਿਬ ਜੀ, ਤੁਹਾਨੂੰ ਬੇਨਤੀ ਹੈ, ਜੇਕਰ ਤੁਸੀਂ ਸੁਣ ਰਹੇ ਹੋ, ਅੱਜ ਦੀ ਅਰਦਾਸ ਦੇ ਵਿੱਚ ਕਿਸੇ ਦਾ ਵੀ ਨਾਮ ਨਹੀਂ ਲਿੱਤਾ ਜਾਵੇਗਾ। ਜੇ ਸਹਿਮਤ ਹੋ ਤੇ ਗੁਰੂ ਦਾ ਜੈਕਾਰਾ ਲਗਾਓ। ਤੇ ਅੱਜ ਤੋਂ ਬਾਅਦ ਵੀ ਅਰਦਾਸ ਦੇ ਵਿੱਚ ਕਿਸੇ ਦੀ ਵੀ ਸੇਵਾ ਦਾ ਜ਼ਿਕਰ ਨਹੀਂ ਕਰਨਾ। ਸਾਧ ਸੰਗਤ ਜੀ, ਬੇਸ਼ੱਕ ਅੱਜ ਇਹ ਵੀਡੀਓ ਇੱਥੋਂ ਪੂਰੇ ਵਰਲਡ ਦੇ ਵਿੱਚ ਇਹਦਾ ਟੈਲੀਕਾਸਟ ਜਾਏਗਾ। ਜੇਕਰ ਅੱਜ ਭਾਈ ਸਾਹਿਬ, ਜਿਹੜੇ ਵੀ ਗਿਆਨੀ ਸਿੰਘ ਅਰਦਾਸ ਕਰਨਗੇ, ਜੇ ਅੱਜ ਦੀ ਅਰਦਾਸ ਦੇ ਵਿੱਚ ਕਿਸੇ ਇੱਕ ਦਾ ਵੀ ਬਹੁਤ ਵੱਡੀ ਸੇਵਾ ਕੀਤੀ ਹੋਏਗੀ, ਚੰਗੀ ਗੱਲ ਹੈ, ਸੇਵਾ ਕਰੋ ਵੀ, ਪਰ ਜੇ ਅੱਜ ਦੀ ਅਰਦਾਸ ਦੇ ਵਿੱਚ ਕਿਸੇ ਇੱਕ ਦਾ ਵੀ ਨਾਮ ਆ ਗਿਆ, ਇਨਕਲੂਡਿੰਗ ਅਸ, ਜੇ ਕਿਸੇ ਇੱਕ ਦਾ ਵੀ ਨਾਮ ਆ ਗਿਆ, ਅਸੀਂ ਮੁੜ ਕੇ ਇਸ ਗੁਰੂ ਘਰ ਦੇ ਵਿੱਚ ਕੀਰਤਨ ਲਈ ਨਹੀਂ ਆਵਾਂਗੇ। ਸਾਧ ਸੰਗਤ ਜੀ, ਜੇ ਇਹ ਚੀਜ਼ ਨੂੰ ਅੱਜ ਨਾ ਰੋਕਿਆ ਤਾਂ ਮੁੜ ਕੇ ਕੋਈ ਨਹੀਂ ਇਸ ਗੱਲ ਤੇ ਬੋਲੇਗਾ। ਸਾਧ ਸੰਗਤ ਜੀ, ਕਮੇਟੀਆਂ ਨੂੰ ਕੋਈ ਸਮਝ ਨਹੀਂ, ਕੋਈ ਕੁਛ ਨਹੀਂ। ਅੱਜ ਅਸੀਂ ਉਹਨਾਂ ਦੇ ਮੂੰਹ ਤੇ ਕਹਿੰਦੇ ਆ, ਜੇ ਤੁਸੀਂ ਇਹ ਬਦਲਾਵ ਅੱਜ ਆਪਣੇ ਗੁਰੂ ਘਰ ਦੇ ਵਿੱਚ ਨਹੀਂ ਲੈ ਕੇ ਆਏ ਤੇ ਕੱਲ੍ਹ ਨੂੰ ਕੋਈ ਨਹੀਂ ਲੈ ਕੇ ਆਏਗਾ। ਜਦੋਂ ਇਹ ਵੀਡੀਓ ਅੱਜ ਪੂਰੇ ਵਰਲਡ ਦੇ ਵਿੱਚ ਵਾਇਰਲ ਜਾਵੇਗੀ, ਬਥੇਰੇ ਆਣਗੇ ਬੋਲਣ ਵਾਲੇ, ਤੁਸੀਂ ਆਹ ਕਿਵੇਂ ਕਹਿਤਾ, ਉਹ ਕਿਵੇਂ ਕਹਿਤਾ। ਕੋਈ ਪਰਵਾਹ ਨਹੀਂ, ਬੰਦ ਕਰਾ ਦਿਓ ਕੀਰਤਨ। ਅਸੀਂ ਖੁਦ ਕਹਿੰਦੇ ਆ, ਸਾਨੂੰ ਬਲੈਕਲਿਸਟ ਕਰ ਦਿਓ, ਨਹੀਂ ਕਰਾਂਗੇ ਕੀਰਤਨ। ਕੀਰਤਨ ਹੀ ਕਰਨਾ ਹੈ, ਅਸੀਂ ਆਪਣੇ ਘਰ ਬਹਿ ਕੇ ਕਰ ਲਾਂਗੇ। ਪਰ ਇਹ ਜਿਹੜਾ ਅਰਦਾਸ ਦੇ ਨਾਲ ਅਸੀਂ ਹਰ ਆਏ ਦਿਨ ਖਿਲਵਾੜ ਕਰਦੇ ਹਾਂ, ਉਹ ਅਸੀਂ ਨਹੀਂ ਬਰਦਾਸ਼ਤ ਕਰਾਂਗੇ। ਇੱਕ ਪਾਸੇ ਅਸੀਂ ਦਸ ਗੁਰੂਆਂ ਸਾਹਿਬਾਨਾਂ ਦੇ ਨਾਮ ਲੈਂਦੇ ਹਾਂ, ਦੂਜੇ ਪਾਸੇ ਅਸੀਂ ਆਪਣੇ ਨਾਮ ਲਈਏ। ਇੱਕ ਤਰਫ ਅਸੀਂ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਜਿਹੜੇ ਅਸੀਂ ਸ਼ਹੀਦ ਸਿੰਘਾਂ ਨੂੰ ਯਾਦ ਕਰਦੇ ਹਾਂ, ਦੂਜੀ ਤਰਫ ਅਸੀਂ ਆਪਣੇ ਨਾਮ ਲਈਏ। ਸਾਡੀ ਕੀ ਔਕਾਤ ਕਿ ਅਸੀਂ ਅਰਦਾਸ ਦੇ ਨਾਲ ਖਿਲਵਾੜ ਕਰੀਏ?